ਦਾਨ ਤੇ ਬੜਾ ਕਰਦਾ ਜਪ ਨਹੀਂ ਕਰਦਾ ਇਸ ਦਾਨ ਦੇ ਚੋਂ ਅਭਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਬੂ ਆਵੇਗੀ ਨਿਰੰਕਾਰ ਦੀ ਸੁਗੰਧੀ ਨਹੀਂ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਹਦੀ ਸੇਵਾ ਦੇ ਵਿੱਚ ਵੀ ਕਠੋਰਤਾ ਹੋਵੇਗੀ ਦਇਆ ਨਹੀਂ ਪਾਠ ਤੇ ਬੜਾ ਕਰਦਾ ਪਰ ਮਨ ਨੂੰ ਨਹੀਂ ਜੋੜਦਾ ਅਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜੈਸੇ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤੇ ਨਹੀਂ ਮਿਟੇਗੀ ਭੁੱਖ ਤੇ ਮਿਟੇਗੀ ਕਾਰਨ ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਹਾ ਇਸ ਵਿੱਚ ਮੇਰਾ ਮਨ ਨਹੀਂ ਜੁੜਿਆ ਧੁਖੇ ਮਾ ਕਰਨੀ ਕੁਝ ਵੀ ਨਹੀਂ ਹੋਇਆ ਕੁਝ ਵੀ ਨਹੀਂ ਇਸ ਵਾਸਤੇ ਇਹ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ ਫਿਰ ਬਾਅਦ ਵਿੱਚ ਹੋਰ ਵਿਚਾਰ ਜਦ ਕਿਵੇਂ ਕਰੀਏ ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ ਨਹੀਂ ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ ਗੁਰਵਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਭਾਰਮ ਕਰਮ ਬਿਦਨੇ ਖੇਤ RAM ਨਾਮ ਲੈ ਹੀ ਬਿਦਨੇ ਖੇਤ ਕੋਈ ਬਿਦੀ ਨਹੀਂ ਬਿਦੀ ਨਹੀਂ ਸ਼ੇ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹ ਭਗਤ ਕਬੀਰ ਜੀ ਦੀ ਪੰਕਤੀ ਹੈ कबीर कहंदे ने, ने मेरे कुल डंग ना पूछो क्योंकि डंग है ही नहीं। है ही। ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ। ਸਤਿਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ। ਭਗਤਾਂ ਦੇ ਚੋਂ ਪਹਿਲੇ ਰਖਿਆ। ਪਿੰਦਾ ਕੋਈ ਡੰਗ ਨਹੀਂ। ਬਿਦੀ ਨਹੀਂ ਸ਼ੇਦ ਕੋਈ ਬਿਦੀ ਨਹੀਂ ਮੇਰੇ ਕੋਲ ਕੋਈ ਬਿਦੀ ਨਾ ਪੁੱਛੋ। दरअसल नुक्ता मैं ਤੁਹਾਡੇ ਸਾਹਮਣੇ ਰੱਖਾ 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਟੰਗ ਦਸੋ ਖਾਣ ਦਾ ਕਿਵੇਂ ਖਾਈਏ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ ਭੁੱਖ ਨਹੀਂ ਕਦੀ ਭੁੱਖਾ ਡਾਂਗ ਪੁੱਛਦਾ ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਹੈ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਤਾ ਤੋ ਗਲ ਸਾਫ਼ ਹੋ ਗਈ ਪਿਆਸ ਨਹੀਂ ਲੱਗੇ ਪੈਸਾ ਕਦੀ ਢੰਗ ਪੁੱਛਦਾ ਹੈ ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਬੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ ਜੋ ਢੰਗ ਪਿਆ ਪੁੱਛਦਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ। ਅਜੇ ਪਰਮਾਤਮਾ ਦੀ ਪਿਆਸ ਨਹੀਂ ਪੈ। ਕਬੀਰ ਇਹ ਕਹਿ ਰਿਹਾ ਨੇ। ਵਰਨਾ ਪਿਆਸਾ ਕਦੀ ਡੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ। ਕਦੀ ਭੁੱਖਾ ਡੰਗ ਪੁੱਛਦਾ ਮੈਂ ਕਿਵੇਂ ਖਾਵਾਂ। ਇਹ ਢੰਗ ਪੁੱਛਣ ਵਾਲੇ ਇਨਾਂ ਚ ਪਿਆਸ ਨਹੀਂ ਹੈ। ਭੁੱਖ ਨਹੀਂ ਹੈ। ਔਰ ਢੰਗ ਦਸਣ ਵਾਲੇ ক্ষমা ਕਰਨੇ ਉਹਨਾਂ ਨੂੰ ਕੁਛ ਵੀ ਢੰਗ ਦਾ ਪਤਾ ਨਹੀਂ। ਕਬੀਰ ਤਾਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦਾ। ਤਜ ਭਰਮ ਕਰਮ ਬੇਦਨੇ ਖੇਦ। RAM ਨਾਮ ਲੈ ਇਹ ਗੁਰ ਪ੍ਰਸਾਦ ਜਨ ਕਬੀਰ RAM ਕਰਸਨੇ। ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਢੰਗ ਹੈ। ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪੈਂ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣਨਾ ਕੋਈ ਟਾਂਗ ਨਹੀਂ ਹੈ ਪਰ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਡੰਗ ਪੁੱਛਦਾ ਹੈ ਖਾਣ ਦਾ ਇਨੂੰ ਭੁੱਖ ਨਹੀਂ ਡਾਂਗ ਪੁੱਛਦਾ ਹੈ ਪੀਣ ਦਾ ਇਹ ਨੋ ਪਿਆਸ ਨਹੀਂ ਕੋਈ ਢੰਗ ਨਹੀਂ ਪਿਆਸ ਹੋਣੀ ਚਾਹੀਦੀ ਕੋਈ ਢੰਗ ਨਹੀਂ ਹੈ ਭੁੱਖ ਹੋਣੀ ਚਾਹੀਦੀ ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖਿੱਚ ਨਹੀਂ ਹੈ ਅਜੇ ਪਿਆਸ ਨਹੀਂ ਹੈ ਜੇ ਭੁੱਖ ਨਹੀਂ ਪੈਦਾ ਲੱਗੀ ਸਾਚੇ ਨਾਮ ਕੀ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਤਾਂ ਹੀ ਜਗਾ ਜਗਾ ਤੇ ਡੰਗ ਪਿਆ ਪੁੱਛ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਟੰਗ ਹੈ ਕਿ ਭੋਜਨ ਦੀ ਬੁਰਕੀ ਮੂੰਚ ਪਾਣੀ ਪੈਂਦੀ ਅੱਖਾਂ ਚ ਨਹੀਂ ਪਾਣੀ ਪੈਂ ਕੰਨਾਂ ਦੇ ਚ ਨਹੀਂ ਫਿਰ ਵੀ ਇੱਕ ਟੰਗ ਹੈ ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕਾਨੇ ਚ ਪਾਵਾਂ ਇਹਦੇ ਰਾਹੀਂ ਮੇਰੇ ਮੈਦੇ ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ ਮੈਂ ਅੱਖਾਂ ਚ ਪਾ ਲਵਾ ਉਹਦੇ ਤੇ ਨਮਕ ਮਰਛ ਹੋਵੇਗਾ ਖਾਂ ਦੇ ਤੇ ਪਾਣੀ ਆ ਜਾਏਗਾ ਕਾਂ ਦੇ ਖਰਾਬ ਹੋਣਗੇ ਮੈਂ ਨੱਕ ਦੇ ਚ ਪਾਵਾਂ ਤੇ ਨਹੀਂ ਛਾਨ ਗਿਆ ਇਹ ਦਵਾਰ ਨਹੀਂ ਹੈ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੇ ਬੁਰਕੇ ਮੂੰਚ ਪਾਣੀ ਪਏ ਮੌਂਦੇ ਰਾਹੇ ਅੰਦਰ ਜਾਏ ਕੋਈ ਡੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਡੰਗ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇ ਜ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅਮਰ ਰਭ ਜਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਥੋੜੀ ਜਪਣਾ ਨੱਕ ਨਾਲ ਥੋੜੀ ਜਪਣਾ ਕੰਨਾਂ ਨਾਲ ਥੋੜੀ ਜਪਣਾ ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ਬਾਨ ਨਾਲ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅਮਰਤ ਪਾਵ ਇਸ ਬਿਦੀ ਨਾਲ ਅਮਰਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇ ਸਾਰਾ ਦਿਨ ਰਸੋਈ ਦੇ ਚੜਿਆ ਤੇ ਭੋਜਨ ਬਣਾਉਂਦਾ ਰਿਹਾ ਭੁੱਖ ਨਹੀਂ ਮਿਟੇਗੀ ਨਹੀਂ ਮਿਟੇਗੀ ਸਾਰਾ ਦਿਨ ਬਾਣੀ ਪੜਦਾ ਰਿਹਾ ਹੈ ਭੋਜਨ ਬਣਾਉਣਾ ਹੈ ਵਾਹਿਗੁਰੂ ਵਾਹਿਗੁਰੂ ਜਵਾਨ ਜਪਦੇ ਰਹੀਏ ਭੋਜਨ ਬਣਦਾ ਹੈ ਪਰ ਇਹਨੂੰ ਖਾਣਾ ਵੀ ਤੇ ਹੈ ਨਾ ਜੇ ਕੋ ਖਾਵੇ ਜੇ ਕੋ ਭੁਣਛੇ ਤਿਸ ਕਾ ਹੋਇ ਉਧਾਰ ਨੂੰ ਖਾਣ ਦਾ ਡੰਗ ਕੀ ਹੈ ਜਿਵੇਂ ਭੋਜਨ ਦੀ ਬੁਰਕੀ ਦਾ ਢੰਗ ਹੈ ਮੂੰਚ ਪਾਣੀ ਪੈਗੇ ਤੇਵੇਂ ਨਾਮ ਜਪਣ ਦਾ ਡੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ ਬਣਾਣਾ ਹੈ ਜਪ ਨੂੰ ਰੱਖ ਦੇਣਾ ਹੈ ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਅੱਖਾਂ ਦੇ ਰਾਹੀਂ ਨਹੀਂ ਮੂੰਹ ਦੇ ਰਾਹੀਂ ਵੀ ਨਹੀਂ ਨੱਕ ਦੇ ਰਾਹੀਂ ਵੀ ਇਹ ਡੰਗ ਹੈ ਗਾਵੀਏ ਸੁਣੀਏ ਮਨ ਰਖੀਏ ਬਾ ਕੈਨ ਲ ਰੋਟੀ ਕਮਾਣਾ ਔਖ ਹੈ ਪਕਾਣਾ ਔਖ ਹੈ ਖਾਣਾ ਤੇ ਬੜਾ ਸੋਖ ਹੈ ਸਾਰੇ ਕਾਲ ਸੁਖ ਨੇ ਆਰਾਮ ਨਾਲ ਕਮਾਣਾ ਔਖ ਹੈ ਪਕਾਣਾ ਔਖ ਹੈ ਦੂਜੀ ਮੈਂ ਅਰਜ਼ ਕਰਾਂ ਭਜਨ ਇਹ ਆਤਮਾ ਦੀ ਖੁਰਾਕ ਹੈ ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੋਖ ਹੈ ਪਕਾਣਾ ਤੇ ਬੜਾ ਸੌਖਾ ਹੈ ਖਾਣਾ ਬੜਾ ਔਖਾ ਦੇਖੋ ਖਾਵੇ ਸਵਾਸੇ ਸਤਿਗੁਰ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁੱਖੇ ਦੇ ਭੁੱਖੇ ਰਹਿ ਜਾਣੇ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ 1 ਮਿੰਟ ਵੀ ਨਹੀਂ ਸੁਣਿਆ ਭੁੱਖੇ ਦਾ ਬੁਖਾ ਰਹਿ ਜਾਵਾਂਗਾ ਕੁਝ ਵੀ ਨਹੀਂ ਪਕਾਣ ਨਾਲ ਤੇ ਬੁੱਕੜੇ ਬਿਟਦੀ ਸੋਰਾ ਦਿਨ ਅਰਾਮ ਅਰਾਮ ਰਟਦਾ ਰਿਹਾ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਇਹਨੇ ਭੋਜਨ ਬਣਾਇਆ ਹੈ ਥੱਕ ਜਾਏਗਾ RAM RAM ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏ ਇਹ ਵੀ ਮਰ ਔਰ ਥਕੇ ਮੈਂ ਦੇਖਣਾ ਟੁੱਟੇ ਮੈਂ ਦੇਖਣਾ ਥੱਕ ਗਿਆ ਇਤੇ ਠਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਠਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਠਕੇਵਾਂ ਲੈ ਜਾਣਾ ਸੀ ਜੇ ਕਿਦਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ੁਬਾਨ ਨੇ ਭੋਜਨ ਬੜਾਇਆ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਿਆ ਇਹਦਾ ਛਕਣਾ ਹੀ ਔਖ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਏ ਤੇ ਸੁਣੇਗਾ ਕੀ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਜਾਣੇ ਕਿ ਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤੋ ਮਨ ਨੂੰ ਖਾਮੋਸ਼ ਹੋਣਾ ਪੈਗਾ ਮਨ ਨੂੰ ਚੁੱਪ ਰੱਖਣਾ ਪੈਗਾ ਮਨ ਨੂੰ ਚੁੱਪ ਰੱਖਣਾ ਹੀ ਮਨ ਦੀ ਕਾਗਨਸਾ ਹੈ ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰ ਉਹ ਕੀ ਨਹੀਂ ਕਰਦਾ ਬੜੇ ਲੰਬੇ ਸਮੇਂ ਤੋਂ ਇਹ ਗੱਲ پکڑਦੇ ਚਾਹੀ ਸੀ ਕਿ ਚੁੱਪ ਰਹਿਣ ਵਾਲੇ ਪਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛ ਇੱਕ ਨੇ ਇਸ ਗੱਲ ਨੂੰ ਸਮਝਿਆ ਹੈ ਨਾ ਤੇ ਕੁਛ ਇੱਕ ਨੇ ਤਰੀਕਾ ਇਹ ਅਪਣਾਇਆ ਛਣੋਂ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਏ ਤੋਂ ਉਹਨਾਂ ਨੂੰ ਆਖਿਆ ਗਿਆ ਮੌਨ ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ ਤੋ ਫਿਰ ਪ੍ਰਮਾਤਮਾ ਜ਼ਬਾਨ ਦਿੰਦਾ ਹੀ ਨਾ ਤੇ ਬੋਲਣ ਵਾਸਤੇ ਦਿੱਤੀ ਹੈ ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ ਔਰ ਵਰਤੋ ਨਾ ਕਰੋ ਯਕੀਨ ਜਾਣੋ ਕਮਜ਼ੋਰੀ ਆ ਜਾਏ ਅੱਖਾਂ ਤੇ ਕੋਈ ਪੱਟੀ ਬਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਦਾ ਹੋ ਜਾਏ ਅਗਰ ਚਾਰ ਸਾਲ ਬਾਅਦ ਉਸਨੇ ਇੱਕ ਪੱਟੀ ਇੱਕ ਪਾਸੇ ਕੀਤੀ ਅੰਦਾ ਹੋਵੇਗਾ ਕਿਉਂਕਿ ਅੱਖਾਂ ਦੇ ਵਰ ਤੋਂ ਨੇ ਕੀਤੇ ਇਸਤੇਮਾਲ ਨੇ ਕੀਤਾ ਇਹ ਤੇ ਹੁਣ ਸੈਂਟਿਸਟ ਵੀ ਐਸਾ ਕਹਿਣ ਲੱਗ ਪਏ ਕੋਈ ਬੋਲੇ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮੌਨੇ ਆਪਣੇ ਸਿੱਖ ਜਗਤ ਵਿੱਚ ਦੇਖਣ ਜਿਨ੍ਹਾਂ ਨਾਲ ਲਖਬ ਜੁੜੇ ਆਇਆ ਮੌਨੇ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਰਹਿ ਗਏ 12 ਸਾਲ ਬਾਅਦ ਮੌਨ ਖੋਲਿਆ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਨਾਲ ਬੋਲਣ ਤਾਂ ਕਿਦਰੇ ਪੱਲੇ ਪੈਂਦੇ ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆ ਵੀ ਲੜਖੜਾ ਜਾਂਦੇ ਨੇ ਥੱਥੜਾ ਜਾਂਦੇ ਨੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੀ ਬੋਲੇ ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਨਾ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਜਿਵੇਂ ਲੋਹਾ ਵਰਤਨ ਵਿੱਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿਦਾ ਉਂਝ ਪਿਆ ਰਹੇ ਤੇ ਜ਼ੰਗ ਲੱਗਾ ਜਾਏਗਾ। ਇਹ ਵੀ ਨਿਯਮ ਕਰਦੇ ਹਨ। ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕੰਮ ਨਾ ਲਾਓ ਕਮਜ਼ੋਰ ਹੋ ਜਾਏਗਾ। ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ। ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦਾ ਹੈ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪਰਮਾਤਮਾ ਨੇ ਨਿਯਮ ਬਣਾਇਆ ਤੋ ਕਈਆਂ ਨੇ ਐਸਾ ਸਮਝਿਆ ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ ਸ਼ਾਇਦ ਮਨ ਚੁੱਪ ਕਰ ਜਾਏ ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋਵੇ ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ ਨਹੀਂ ਕਰੇ ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ